ਸਾਰੇ ਰਲ ਮਿਲ ਕੇ ਹੱਸਦੇ ਖੇਡਦੇ ਰਹਿੰਦੇ ਆ, ਮਜ਼ਾਕੀਆ ਸਾਰੇ।
ਭਾਜੀ, ਇਹਨੇ ਸੱਟ ਕਿੱਦਾਂ ਲਵਾ ਲਈ ਆ?
ਉਹ ਤੁਸੀਂ ਭਾਜੀ ਮੱਝ ਵੇਖਣ ਆਏ ਜੇ, ਤੁਸੀਂ ਮੱਝ ਵੇਖੋ।
ਭਾਜੀ, ਤੁਸੀਂ ਇਦਾਂ ਕਰਿਆ ਕਰੋ, ਰਸੋਈ 'ਚ ਬੁਲਾ ਕੇ ਨਾ ਤੇ ਚਾਹ ਸਿੱਧੀ ਇਹਦੇ ਮੂੰਹ 'ਚ ਪਾਉਣ ਦਿਆ ਕਰੋ।
ਉਹਨੂੰ ਮੇਰੇ ਬਾਰੇ ਕੋਈ ਗੱਲ ਨਹੀਂ ਦੱਸਣੀ ਤੇ ਆਪਣਾ ਵੀ ਨਹੀਂ ਦੱਸਣਾ ਕੀ ਹੋਇਆ, ਠੀਕ ਆ?
ਜੇ ਸਿੰਮੀ ਜਾਂਦੀ ਆ ਤੇ ਜਾਣ ਦਿਓ, ਪਹਿਲੀ ਵਾਰ ਉਹਨੇ ਆਪਣੇ ਭਰਾ ਦੇ ਸਹੁਰੇ ਜਾਣਾ ਵਾ, ਕੋਈ ਨਾ ਡੱਕੋ ਨਾ।
ਚਲੋ ਠੀਕ ਹੈ ਭਾਜੀ, ਕੋਈ ਗੱਲ ਨਹੀਂ।
ਹੁੰਦੇ ਕਿੱਥੇ ਹੋਣੇ ਆ? ਕੱਪੜੇ ਪ੍ਰੈਸ ਸੰਦੀਪ ਕਰਨ ਡਈ ਆ, ਆਪਣੇ ਕਮਰੇ 'ਚ ਵੀ ਨਹੀਂ ਹੈਗੇ ਉਹ।
ਉਹ ਸਿੰਮੀ ਪੁੱਤ, ਤੈਨੂੰ ਬਹੁਤ ਬਹੁਤ ਵਧਾਈਆਂ। ਤੇ ਨਾਲੇ ਵੀਜ਼ੇ ਕਿਤੇ ਐਵੇਂ ਨਹੀਂ ਮਿਲਦੇ, ਇਹ ਕਰਮਾਂ ਭਾਗਾਂ ਨਾਲ ਮਿਲਦੇ ਨੇ। ਤੇ ਦੂਸਰਾ, ਸਾਡੀ ਧੀ ਸੰਦੀਪ ਤੁਹਾਡੇ ਘਰ 'ਚ ਚਰਨ ਉਹਦੇ ਪੈਣੇ ਸੀ, ਉਹਨੇ ਆਉਣਾ ਸੀਗਾ ਤੇ ਤੈਨੂੰ ਵੀਜ਼ਾ ਮਿਲਣਾ ਸੀਗਾ। ਭਾਗਾਂ ਵਾਲੀ ਹੈ ਸੰਦੀਪ, ਜਿਹਦੇ ਆਉਣ ਦੇ ਨਾਲ ਤੈਨੂੰ ਵੀਜ਼ਾ ਮਿਲਿਆ ਯੂਕੇ ਦਾ।
ਹਾਂਜੀ। ਹਾਂਜੀ ਹਾਂਜੀ ਅੰਕਲ, ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਤੈਨੂੰ ਤੇ ਲੱਡੂ ਲੈ ਕੇ ਮੂੰਹ ਮਿੱਠਾ ਕਰਾਉਣਾ ਚਾਹੀਦਾ ਸੀ ਸਾਡਾ।
ਹਾਂਜੀ ਹਾਂਜੀ ਅੰਕਲ ਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਕਿਸਮਤ ਤੇ ਆਪੋ ਆਪਣੀ ਹੈ ਨਾ, ਹਰ ਕੋਈ ਆਪਣੀ ਕਿਸਮਤ ਦਾ ਹੀ ਖਾਂਦਾ ਹੈ।
ਚੱਲ ਸਿੰਮੀ, ਬਵੋ ਤੁਸੀਂ ਫਿਰ, ਮੈਂ ਤਜਿੰਦਰ ਤੇ ਸੰਦੀਪ ਨੂੰ ਵੀ ਦੱਸਦਾ।
ਠੀਕ ਆ ਮੰਮੀ।
ਚੰਗਾ ਭੈਣ ਜੀ, ਜੇ ਤੁਸੀਂ ਨਹੀਂ ਨਾ ਜਾਣਾ ਤੇ ਮੈਂ ਕੀ ਕਰਨਾ ਜਾ ਕੇ, ਮੈਂ ਵੀ ਫਿਰ ਰਹਿਣ ਦਿੰਦਾ, ਆਪੇ ਨਿਆਣੇ ਹੀ ਚਲੇ ਜਾਣਗੇ ਦੋਵੇਂ।
ਚਲੋ ਠੀਕ ਹੈ ਭਾਜੀ, ਜਿੱਦਾਂ ਤੁਹਾਡੀ ਮਰਜ਼ੀ।
ਠੀਕ ਹੈ ਜੀ।
ਅੱਛਾ ਅੱਛਾ, ਨਹੀਂ ਨਹੀਂ, ਬਸ ਤੂੰ ਤਿਆਰੀ ਰੱਖ, ਕਿੰਨੀ ਦੇਰ ਹੋ ਗਈ ਮੇਰੇ, ਕੋਈ ਨਾ ਹੁਣ ਮਿਲ ਹੀ ਲੈਣਾ। ਹੁਣ ਕਾਹਦਾ ਟਾਈਮ ਲੱਗਣਾ? ਨਹੀਂ ਨਹੀਂ, ਕੋਈ ਟਾਈਮ ਨਹੀਂ ਲੱਗਣਾ, ਬਸ ਮੈਂ ਸ਼ਾਪਿੰਗ ਹੀ ਕਰਨੀ ਹੈ, ਹੋਰ ਕੀ ਕਰਨਾ। ਹਾਂ ਹਾਂ, ਕੱਪੜਾ ਲੀੜਾ ਲੈਣਾ, ਆਹੋ ਉਹ ਤਾਂ ਫਿਰ ਲੈਣਾ ਬਣਦਾ ਹੀ ਹੈ। ਹਾਂ ਹਾਂ, ਚੱਲ ਠੀਕ ਆ, ਓਕੇ ਓਕੇ। ਫੋਨ ਹੀ ਚਲਾਈ ਜਾਂਦੇ ਪਏ ਹੋ, ਚਲੋ ਚਲੀਏ ਕਿਤੇ ਬਾਜ਼ਾਰ ਬਜ਼ੂਰ ਹੀ ਹੋ ਆਉਂਦੇ ਆ।
ਬਾਜ਼ਾਰ ਕੀ ਲੈਣਾ ਹੁਣ ਤੂੰ?
ਦੱਸ, ਤੁਹਾਨੂੰ ਨਹੀਂ ਪਤਾ ਬਾਹਰ ਜਾਣਾ ਕਿਤੇ ਪੁਰਾਣੇ ਕੱਪੜਿਆਂ 'ਚ ਹੀ ਚੱਲ ਜਾਣਾ ਵਾ? ਕੋਈ ਨਵਾਂ ਕੱਪੜਾ ਕੁਪੜਾ ਲਈਏ, ਕੋਈ ਸ਼ਾਪਿੰਗਾਂ ਸ਼ੁਪਿੰਗਾਂ ਕਰੀਏ, ਕਿਤੇ ਟੈਚੀ ਤੱਕ ਨਹੀਂ ਹੈਗਾ ਇੱਕ ਘਰ।
ਉਹ ਸਿੰਮੀ, ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ? ਉਹ ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਉਹ ਤੈਨੂੰ ਕੱਪੜੇ ਵੀ ਲੈ ਕੇ ਦੇਵਾਂਗੇ, ਵਧੀਆ ਟੈਚੀ ਵੀ ਲੈ ਕੇ ਦੇਵਾਂਗੇ। ਹਲੇ ਕਿਤੇ ਹੁਣੇ ਥੋੜ੍ਹੀ ਤੁਰ ਪੈਣਾ ਤੂੰ। ਉਹ ਹਲੇ ਤੇਰਾ ਪਾਸਪੋਰਟ ਜਦੋਂ ਘਰ ਆ ਜਾਊਗਾ ਨਾ, ਤੇ ਫਿਰ ਆਪਾਂ ਖਰੀਦਦਾਰੀ ਸ਼ੁਰੂ ਕਰ ਦਾਂਗੇ। ਕਾਹਦੀ ਟੈਨਸ਼ਨ ਲੈਣ ਡਈ ਤੂੰ?
ਲੈ ਦੱਸ, ਤੁਸੀਂ ਹੱਦ ਕਰਨ ਡਏ ਹੋ। ਤੁਹਾਨੂੰ ਪਤਾ ਤਿਆਰੀ ਕਿਤੇ ਐਵੇਂ ਛੇਤੀ ਹੋ ਜਾਣੀ ਹੈ? ਹੌਲੀ ਹੌਲੀ ਸ਼ਾਪਿੰਗ ਸ਼ੁਰੂ ਤੇ ਕਰੀਏ, ਕਿੰਨਾ ਟਾਈਮ ਲੱਗਦਾ ਸ਼ਾਪਿੰਗ ਕਰਦਿਆਂ। ਆਹ ਕਿਤੇ ਮੈਂ ਅੰਮ੍ਰਿਤਸਰ ਨਹੀਂ ਜਾਣਾ, ਬਾਹਰ ਜਾਣਾ ਬਾਹਰ। ਹੌਲੀ ਹੌਲੀ ਚੀਜ਼ਾਂ ਸਿਲੈਕਟ ਕਰੀਏ, ਫਿਰ ਤੁਹਾਨੂੰ ਵੀ ਪਤਾ ਹੀ ਹੈ ਕਾਹਲੀ ਕਾਹਲੀ 'ਚ ਸਮਾਨ ਰਹਿ ਰੂ ਵੀ ਜਾਂਦਾ।
ਉਹ ਸਿੰਮੀ, ਮੈਂ ਤੇਰੀ ਸਾਰੀ ਗੱਲ ਸਮਝਣਾ। ਉਹ ਸ਼ੋਪਿੰਗ ਕਿਤੇ ਐਵੇਂ ਹੋ ਜਾਣੀ ਆ? ਹੱਥ 'ਚ ਪੈਸਾ ਧੇਲਾ ਚਾਹੀਦਾ ਵਾ।
ਮੈਂ ਕਹਿੰਦਾ ਦੋ ਚਾਰ ਦਿਨ ਖਲੋ ਜਾ, ਕੋਈ ਗੱਲ ਨਹੀਂ, ਵੀਜ਼ਾ ਆ ਗਿਆ ਨਾ, ਹੁਣ ਤੇਰਾ ਵੀਜ਼ਾ ਕਿਸੇ ਨੇ ਖੋਹ ਥੋੜ੍ਹੀ ਲੈਣਾ। ਉਹ ਕੋ ਮਹੀਨਾ ਪੰਦਰਾਂ ਦਿਨ ਹਟ ਕੇ ਚੱਲ ਜਾਏਂਗੀ ਤੇ ਕਿਹੜੀ ਗੱਲ ਹੈ। ਤੇ ਤੂੰ ਟੈਨਸ਼ਨ ਨਾ ਲੈ, ਸਾਰੀਆਂ ਚੀਜ਼ਾਂ ਲੈ ਕੇ ਦੇਵਾਂਗਾ, ਮੇਰੇ ਹੱਥ 'ਚ ਕੋਈ ਪੈਸਾ ਆ ਲੈਂਦੇ।
ਚਲੋ ਉਹ ਤਾਂ ਤੁਹਾਡੀ ਗੱਲ ਸਹੀ ਹੈ, ਹੁਣ ਫਿਰ ਕਰੋ ਨਾ ਪੈਸੇ ਦਾ ਇੰਤਜ਼ਾਮ ਕਰੋ, ਕਿੱਦਾਂ ਕਰਨਾ ਕੋਈ ਸੋਚੋ।
ਉਹ ਉਹੀ ਤੇ ਮੈਨੂੰ ਟੈਨਸ਼ਨ ਪਈ ਅਸਲ 'ਚ, ਸਹੀ ਗੱਲ ਪੁੱਛੇ।
ਬਸ ਇੱਕ ਵਾਰੀ ਪੈਸੇ ਹੋਣ, ਸ਼ਾਪਿੰਗ ਤੇ ਫਿਰ ਮਿੰਟੋ ਮਿੰਟ ਹੀ ਕਰ ਲੈਣੀ ਹੈ।
ਉਹ ਆਹੋ, ਤੈਨੂੰ ਪਤਾ ਹੀ ਆ, ਚੀਜ਼ਾਂ ਅੱਜ ਕੱਲ੍ਹ ਅੱਗ ਲੱਗੀ ਆ ਬਾਜ਼ਾਰ 'ਚ। ਇੱਕ ਚੀਜ਼ ਲੈਣ ਜਾਈਏ ਨਾ ਤੇ ਇੰਨਾ ਨੋਟਾਂ ਦਾ ਗੱਫਾ ਚਾਹੀਦਾ। ਇਹ ਕਿਹੜਾ ਕੋਈ ਘਰੇਲੂ ਚੀਜ਼ ਲੈਣੀ ਆ, ਆਪਾਂ ਤੇ ਉਹ ਚੀਜ਼ ਲੈਣੀ ਆ ਜਿਹੜਾ ਲੰਬਾ ਸਮਾਂ ਕੱਢੇ।
ਚੱਲ ਕੋਈ ਗੱਲ ਨਹੀਂ, ਹੁਣ ਬਾਹਰ ਵੀ ਤਾਂ ਆਪਾਂ ਚਲੀ ਜਾਣਾ।
ਉਹ ਤੂੰ ਜਾਣਾ, ਮੈਂ ਥੋੜ੍ਹੀ ਜਾਣਾ, ਲਗਾ ਤਾਂ ਤੇਰਾ ਕਲੀ ਦਾ ਹੀ ਆ ਨਾ।
ਚੱਲ ਕੋਈ ਨਹੀਂ, ਮੈਂ ਤਾਂ ਪਹੁੰਚਾਂ, ਤੁਹਾਨੂੰ ਵੀ ਬੁਲਾ ਲਾਂਗੇ ਬਾਹਰ ਜਾ ਕੇ, ਫਿਰ ਆਪਾਂ ਬਥੇਰਾ ਨੋਟ ਛਾਪਣਾ।
ਉਹ ਇਹ ਵੀ ਗੱਲ ਹੈ, ਉਹ ਤੇ ਚੱਲ ਹੁਣ ਗੱਲਾਂ ਹੀ ਆ, ਮੇਰਾ ਕਦੋਂ ਲੱਗਦਾ ਕਦੋਂ ਨਹੀਂ। ਕੋਈ ਗੱਲ ਨਹੀਂ, ਕਰਾ ਦੇਣੇ ਸ਼ੋਪਿੰਗ, ਤੂੰ ਚਿੰਤਾ ਨਾ ਕਰ। ਕਿਸੇ ਦਿਨ ਜਾਵਾਂਗੇ, ਜਾ ਜਾ ਸਮਾਨ ਤੂੰ ਲੈਣਾ ਨਾ, ਉਹਦੀ ਬਣਾ ਲੈ ਇੱਕ ਲਿਸਟ।
ਚਲੋ ਠੀਕ ਆ,
ਇੱਕ ਦਿਨ ਜਾਵਾਂਗੇ ਤੇ ਸਾਰਾ ਲੈ ਆਵਾਂਗੇ, ਫਿਰ ਬਾਅਦ ਚ ਨਾ ਮੈਨੂੰ ਕਹੀਂ ਵੀ ਆਹ ਚੀਜ਼ ਰਹਿ ਗਈ ਤੇ ਉਹ ਚੀਜ਼ ਰਹਿ ਗਈ ਹੈ।
ਚਲੋ ਠੀਕ ਆ ਫਿਰ।
ਹੁਣ ਤੂੰ ਇੱਦਾਂ ਕਰ, ਵਧੀਆ ਜੀ ਚਾਹ ਬਣਾ ਕੇ ਲਿਆ, ਠੀਕ ਆ, ਤੇ ਪੀਨੇ ਦੋਵੇਂ ਜਾਣੇ।
ਚਲੋ ਠੀਕ ਆ।
ਦੀਦੀ, ਹੁਣ ਤੁਸੀਂ ਵੀ ਚੱਲ ਜਾਣਾ। ਮੈਂ ਤਾਂ ਸੋਚਿਆ ਸੀ ਕਿ ਆਪਾਂ ਦੋਵਾਂ ਨਾ ਭੈਣਾਂ ਵਾਂਗ ਰਿਹਾ ਕਰਾਂਗੇ, ਇਕੱਠੇ ਘੁੰਮਿਆ ਕਰਾਂਗੇ, ਇਕੱਠੇ ਖਾਇਆ ਪੀਆ ਕਰਾਂਗੇ ਤੇ ਸ਼ੋਪਿੰਗ ਵੀ ਇਕੱਠੇ ਕਰਿਆ ਕਰਾਂਗੇ।
ਓਹੋ, ਇਹ ਤੇ ਗੱਲ ਤੇਰੀ ਸਹੀ ਆ ਸੰਦੀਪ, ਸੋਚਿਆ ਤੇ ਮੈਂ ਵੀ ਇਦਾਂ ਹੀ ਸੀਗਾ ਵੀ ਚੱਲ ਹੁਣ ਭਾਬੀ ਆਈ ਹੈ ਤੇ ਭਾਬੀ ਦੇ ਨਾਲ ਹੀ ਰਵਾਂਗੀ, ਤੇ ਪਰ ਹੁਣ ਕੀ ਕਰ ਸਕਦੇ ਆ, ਹੁਣ ਮੇਰਾ ਵੀਜ਼ਾ ਆ ਗਿਆ, ਤੈਨੂੰ ਵੀ ਪਤਾ ਹੀ ਹੈ।
ਹਾਂਜੀ।
ਚੱਲ ਕੋਈ ਨਹੀਂ, ਫਿਰ ਵੀ ਜਾਂਦਿਆਂ ਜਾਂਦਿਆਂ ਟਾਈਮ ਤੇ ਲੱਗ ਹੀ ਜਾਣਾ।
ਨਾ ਦੀਦੀ, ਇਹ ਤਾਂ ਬਹੁਤ ਵਧੀਆ ਗੱਲ ਆ ਕਿ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਵੀ ਹੁਣ ਆਪਣੇ ਸੁਪਨੇ ਪੂਰੇ ਕਰੋਗੇ।
ਹੋਰ ਕੀ, ਪਤਾ ਤੇਰੇ ਹੀ ਪੈਰ ਕਿੰਨੇ ਕਰਮਾਂ ਵਾਲੇ ਪਏ ਇਹ ਘਰ ਦੇ ਵਿੱਚ, ਜਿਹੜੀ ਮੇਰੀ ਗੱਲ ਬਣ ਗਈ ਹੈ। ਨਹੀਂ ਤਾਂ ਮੈਂ ਪਹਿਲਾਂ ਵੀ ਫਾਈਲ ਲਾਈ ਸੀ ਨਾ ਤੇ ਪਹਿਲਾਂ ਰਿਜੈਕਟ ਹੋ ਗਈ ਸੀ, ਤੇ ਹੁਣ ਤੇ ਮੈਂ ਬਹੁਤ ਖੁਸ਼ ਹਾਂ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ।
ਦੀਦੀ, ਟੈਨਸ਼ਨ ਤੇ ਹੁੰਦੀ ਆ, ਹਜੇ ਮੈਂ ਨਵੀਂ ਨਵੀਂ ਆਈ ਇਸ ਘਰ 'ਚ ਤੇ ਤੁਸੀਂ ਚੱਲ ਵੀ ਚੱਲੇ ਜੇ। ਮੈਂ ਕਈ ਕੁਝ ਸਿੱਖਣਾ ਸੀ ਤੁਹਾਡੇ ਕੋਲ।
ਚੱਲ ਕੋਈ ਗੱਲ ਨਹੀਂ ਸੰਦੀਪ, ਫਿਰ ਕੀ ਹੈ, ਤੂੰ ਮੰਮੀ ਨੂੰ ਪੁੱਛ ਲਿਆ ਕਰੀ, ਮੰਮੀ ਵੀ ਬਹੁਤ ਚੰਗੇ ਨੇ, ਨਾਲੇ ਨਾ ਮੰਮੀ ਦਾ ਪੂਰਾ ਧਿਆਨ ਰੱਖਿਆ ਕਰੀ।
ਤੁਸੀਂ ਫਿਕਰ ਨਾ ਕਰੋ, ਮੈਂ ਮੰਮੀ ਦਾ ਪੂਰਾ ਧਿਆਨ ਰੱਖਾਂਗੀ ਤੇ ਆਪਣਾ ਧਿਆਨ ਵੀ ਰੱਖਿਓ ਤੁਸੀਂ ਬਾਹਰ ਜਾ ਕੇ।
ਹਾਂ ਹਾਂ, ਕੋਈ ਗੱਲ ਨਹੀਂ,
ਠੀਕ ਹੈ, ਤੇ ਰੋਜ਼ ਫੋਨ ਕਰਨਾ ਜੇ।
ਕਰਾਂਗੀ, ਕਰਨਾ ਕਿਉਂ ਨਹੀਂ, ਕਰਿਆ ਕਰਾਂਗੀ।
ਦੀਦੀ, ਚੰਗਾ ਹੋਇਆ ਤੁਸੀਂ ਤਲਾਕ ਲੈ ਲਿਆ। ਉੱਦਾਂ ਵੀ ਮੰਮੀ ਹੁਣੀ ਮੈਨੂੰ ਦੱਸਦੇ ਰਹਿੰਦੇ ਕਿ ਤੁਸੀਂ ਆਪਣੇ ਸਹੁਰੇ ਘਰ ਬੜੇ ਦੁਖੀ।
ਤੈਨੂੰ ਵੀ ਪਤਾ ਵਾ ਕੋਮਲ, ਵਿਆਹ ਕਿਹੜੇ ਰੋਜ਼-ਰੋਜ਼ ਹੁੰਦੇ ਆ, ਇਹ ਗੁੱਡੇ ਗੁੱਡੀਆਂ ਦਾ ਖੇਲ ਤੇ ਹੈ ਨਹੀਂ ਆ। ਨਾਲੇ ਜਦੋਂ ਕੁੜੀ ਦਾ ਵਿਆਹ ਹੁੰਦਾ ਨਾ, ਉਹਨੂੰ ਕਿੰਨੀਆਂ ਚਾਰ ਰੀਝਾਂ ਹੁੰਦੀਆਂ ਵੀ ਮੈਂ ਆਪਣੇ ਘਰ ਸੁਖੀ ਵਸਾਂ। ਕੋਮਲ, ਦਿਲ ਤੇ ਮੇਰਾ ਵੀ ਨਹੀਂ ਕਰਦਾ ਕਿ ਮੈਂ ਉਹਦੇ ਤੋਂ ਤਲਾਕ ਲਵਾਂ, ਪਰ ਜਦੋਂ ਆਪਸ 'ਚ ਬਣਦੀ ਨਹੀਂ ਆ ਤੇ ਫੇਰ ਮੈਂ ਆਪਣਾ ਰਾਹ ਵੱਖਰਾ ਹੀ ਕਰ ਲਿਆ ਉਹਦੇ ਤੋਂ। ਇਹੀ ਠੀਕ ਆ ਮੇਰੇ ਵਾਸਤੇ।
ਚਲੋ ਦੀਦੀ, ਜੋ ਹੋ ਗਿਆ ਛੱਡ ਦਿਓ ਹੁਣ ਪਿੱਛੇ। ਹੁਣ ਤੁਸੀਂ ਅੱਗੇ ਦਾ ਸੋਚੋ, ਅੱਗੇ ਵਧੋ। ਜੋ ਪਿੱਛੇ ਹੋ ਗਿਆ ਉਹਨੂੰ ਪਿੱਛੇ ਛੱਡ ਦਿਓ।
ਚੱਲ ਛੱਡ ਇਹਨਾਂ ਗੱਲਾਂ ਨੂੰ, ਇਹ ਗੱਲਾਂ ਤੋਂ ਹੁਣ ਅੱਗੇ ਵਧਣਾ ਪੈਣਾ ਵਾ।
ਹੂੰ
ਤੇ ਨਾਲੇ ਤੈਨੂੰ ਪਤਾ ਸੰਦੀਪ ਆ ਰਹੀ ਅੱਜ।
ਹਾਂਜੀ। ਹੈ ਸੱਚੀ ਸੰਦੀਪ ਦੀਦੀ ਆਉਣ ਲੱਗੇ ਆ?
ਹੂੰ।
ਸ਼ੁਕਰ ਆ, ਵਿਆਹ ਤੇ ਤੇ ਮੇਰੇ ਕੋਲ ਆਇਆ ਨਹੀਂ ਗਿਆ, ਐਗਜ਼ਾਮ ਸੀ ਨਾ ਮੇਰਾ ਤੇ ਮੈਂ ਉਹਨਾਂ ਦੇ ਵਿਆਹ ਤੇ ਗਈ ਨਹੀਂ। ਚਲੋ ਅੱਜ ਮਿਲ ਵੀ ਲਵਾਂਗੇ ਨਾਲੇ ਉਹਨਾਂ ਨੂੰ।
ਹਾਂ ਹਾਂ, ਨਹੀਂ ਅੱਜ ਮਿਲ ਲਵੀਂ।
ਚਲੋ। ਵੈਸੇ ਦੀਦੀ ਕਦੋਂ ਕੁ ਤੱਕ ਆਣਾ ਸੰਦੀਪ ਦੀਦੀ ਉਹਨਾਂ ਨੇ?
ਕਹਿੰਦੇ ਸੀ ਦੁਪਹਿਰ ਤੱਕ ਆ ਹੀ ਜਾਣਾ, ਸ਼ਾਇਦ ਆਉਣ ਹੀ ਵਾਲੇ ਹੋਣੇ ਆ। ਚੱਲ ਮੈਂ ਨਾ, ਤੂੰ ਇੱਥੇ ਬੈਠ ਤੇ ਮੈਂ ਰੋਟੀ ਰੂਟੀ ਦਾ ਵੇਖਾਂ, ਆਉਣ ਹੀ ਵਾਲੇ ਹੋਣੇ।
ਮੈਂ ਵੀ ਤੁਹਾਡੇ ਨਾਲ ਹੈਲਪ ਕਰਵਾਨੀ ਆ।
ਚੱਲ ਆ ਜਾ।
ਚੱਲ ਜੀਤੇ, ਲਾ ਦੇ ਲਾ ਦੇ ਪਾਣੀ, ਗਰਮੀ ਬੜੀ ਹੋ ਗਈ ਆ। ਬੂਟਿਆਂ ਦਾ ਵੇਖ ਕੀ ਹਾਲ ਹੋ ਗਿਆ ਧੁੱਪ ਦੇ ਨਾਲ।
ਹੂੰ ਉਹ ਪਾਣੀ ਆਉਣ ਡਿਆ ਸੀ, ਮੈਂ ਕਿਹਾ ਚੱਲ ਫਾਇਦਾ ਲੈ ਲਈਏ ਪਾਣੀ ਦਾ।
ਚੱਲ ਵਧੀਆ ਕੀਤਾ ਪਾਣੀ ਲਾਤਾ ਤੂੰ।
ਹੂੰ
ਜੀਤੇ, ਚੱਲ ਮੈਂ ਕਿਹਾ ਇਹ ਤੇ ਵਧੀਆ ਹੋਇਆ ਹੀ ਪੁੱਤ ਵੀ ਸਿੰਮੀ ਦਾ ਵੀਜ਼ਾ ਆ ਗਿਆ ਆ।
ਆਹੋ ਮੰਮੀ, ਇਹ ਤੇ ਚੱਲ ਚੰਗੀ ਗੱਲ ਆ, ਪਰ ਮੈਨੂੰ ਟੈਨਸ਼ਨ ਬੜੀ ਪਈ ਆ ਮੰਮੀ ਇੱਕ ਗੱਲ ਦੀ।
ਕਿਉਂ, ਤੈਨੂੰ ਟੈਨਸ਼ਨ ਹੁਣ ਕਾਹਦੀ ਆ?
ਉਹ ਮੰਮੀ ਵੀਜ਼ਾ ਤੇ ਆ ਗਿਆ ਵਾ, ਪਰ ਫਿਲਹਾਲ ਉਹ ਏਜੰਟ ਕੋ ਆ, ਸਾਢੇ ਛੇ ਲੱਖ ਰੁਪਈਆ ਮੰਗਦਾ ਉਹ, ਤੇ ਫਿਰ ਉਹ ਕਹਿੰਦਾ ਤੁਹਾਨੂੰ ਪਾਸਪੋਰਟ ਦੇਵਾਂਗਾ। ਮੈਨੂੰ ਉਹ ਚੀਜ਼ ਦੀ ਬੜੀ ਟੈਨਸ਼ਨ ਪਈ ਦੀ ਜੇ।
ਅੱਛਾ, ਅਜੇ ਇੰਨੇ ਪੈਸੇ ਦੇਣ ਵਾਲੇ ਪਏ ਆ ਉਹਦੇ? ਮੈਂ ਤੇ ਸੋਚਿਆ ਵੀ ਹੁਣ ਤੁਹਾਡੀ ਤਿਆਰੀ ਆ ਬਸ ਜਾਣ ਦੀ।
ਹੋਰ ਕੀ ਮੰਮੀ, ਇੰਨੇ ਪੈਸੇ ਹਲੇ ਉਹਦੇ ਮੈਂ ਦੇਣੇ ਆ। ਇਹ ਏਜੰਟ ਕਿਸੇ ਦੇ ਨਹੀਂ ਮਿੱਤ ਹੁੰਦੇ। ਉਦਣ ਸਿੰਮੀ ਮੇਰਾ ਕਿੰਨਾ ਖਰਚਾ ਕਰਾਈ ਆ, ਕਿਤੇ ਸੂਟ ਲੈ ਲਾ ਤੇ ਕਿਤੇ ਬੈਗ ਲੈ ਲਾ ਤੇ ਕਿਤੇ ਕੁਛ ਲੈ ਲਾ। ਉਹਨੂੰ ਕੀ ਪਤਾ ਮੈਂ ਕਿੱਥੋਂ ਅਰੇਂਜ ਕਰਨੇ ਪੈਸੇ ਹੁਣ।
ਚੱਲ ਆਹੋ ਪੁੱਤ, ਇਹ ਤੇ ਗੱਲ ਸਹੀ ਆ। ਤੇ ਤੂੰ ਏਦਾਂ ਕਰ ਹਾਂ, ਤਜਿੰਦਰ ਨੂੰ ਪੁੱਛ ਲਾ ਹਾਂ।
ਉਹ ਮੰਮੀ ਪੁੱਛ ਤੇ ਮੈਂ ਲਵਾਂ, ਪਰ ਉਹ ਕੀ ਸੋਚੂਗਾ, ਇੱਕ ਅਸੀਂ ਇਹਨੂੰ ਘਰ ਜਵਾਈ ਰੱਖਿਆ ਵਾ, ਇੱਕ ਉੱਦਾਂ ਖਾਈ ਜਾਣ ਡਿਆ ਵਾ ਤੇ ਉੱਤੋਂ ਪੈਸੇ ਧਾਰੇ ਮੰਗੀ ਜਾਣ ਡਿਆ। ਮੈਂ ਕਈ ਚੀਜ਼ਾਂ ਸੋਚਦਾ ਮੰਮੀ।
ਤੇ ਪੁੱਤ, ਜੇ ਕੁੜੀ ਦਾ ਵੀਜ਼ਾ ਆਇਆ ਆ ਤੇ ਹੁਣ ਬਾਹਰ ਜਾਣਾ ਤੇ ਪੈਣਾ ਹੀ ਆ ਨਾ, ਕਿਤੋਂ ਨਾ ਕਿਤੋਂ ਪੈਸੇ ਤੇ ਕਰਨੇ ਪੈਣੇ ਆ ਨਾ। ਤੇ ਤੂੰ ਉਹਨੂੰ ਪੁੱਛ ਲਾ, ਉਹਦਾ ਮਨ ਏਦਾਂ ਦਾ ਨਹੀਂ ਹੈਗਾ, ਇਹ ਤੇਰਾ ਵਹਿਮ ਆ। ਤੂੰ ਪੁੱਛ ਕੇ ਤੇ ਵੇਖ ਇੱਕ ਵਾਰੀ।
ਉਹ ਨਹੀਂ ਨਹੀਂ ਮੰਮੀ।
ਚੱਲ ਠੀਕ ਆ, ਵੇਖ ਲਾ, ਪੈਸੇ ਤੇ ਕਰਨੇ ਹੀ ਪੈਣੇ ਆ ਕਿਤੋਂ ਨਾ ਕਿਤੋਂ।
ਹੋਰ ਆਪਣੀ ਸੱਸ ਦਾ ਸੁਣਾ, ਠੀਕ ਠਾਕ ਵਾ?
ਹਾਂਜੀ ਮੰਮੀ, ਠੀਕ ਨੇ।
ਤੇ ਨਾਲੇ ਸਿੰਮੀ ਹੁਣ ਆਉਣਾ ਸੀ, ਉਹ ਕਿਉਂ ਨਹੀਂ ਆਏ?
ਮੰਮੀ, ਦੀਦੀ ਹੁਣਾਂ ਦੀ ਤਾਂ ਪੂਰੀ ਤਿਆਰੀ ਸੀ ਇੱਥੇ ਆਉਣ ਦੀ, ਉਹਨਾਂ ਨੇ ਤੇ ਸਾਡੇ ਨਾਲ ਹੀ ਆਉਣਾ ਸੀਗਾ, ਤੇ ਪਰ ਜਦੋਂ ਆਉਣ ਲੱਗੇ ਨਾ ਤੇ ਦੀਦੀ ਨੂੰ ਫੋਨ ਆ ਗਿਆ ਕਿ ਉਹਨਾਂ ਦਾ ਵੀਜ਼ਾ ਆ ਗਿਆ ਹੈ, ਉਹ ਤਾਂ ਕਰਕੇ ਨਹੀਂ ਆਏ ਨਾਲ।
ਚੱਲ ਵਧੀਆ ਹੋਇਆ ਉਹਦਾ ਕੰਮ ਬਣ ਗਿਆ ਵਿਚਾਰੀ ਦਾ। ਕਦੋਂ ਦੇ ਵਿਚਾਰੇ ਪਰੇਸ਼ਾਨ ਹੀ ਗਏ ਹਨਾ, ਵਿਚਾਰੀ ਬਾਹਰ ਚਲ ਜੂਗੀ ਤੇ ਸੌਖੇ ਹੋ ਜਾਣਗੇ।
ਹਾਂਜੀ, ਇਹ ਤਾਂ ਹੈ ਮੰਮੀ।
ਫਿਰ ਤੇ ਮੇਰੀ ਧੀ ਨਾ ਬੜੀ ਕਰਮਾਂ ਵਾਲੀ ਉਹਨਾਂ ਵਾਸਤੇ, ਜਿਹੜਾ ਉਹਦਾ ਕੰਮ ਬਣ ਗਿਆ ਵਿਚਾਰੀ ਦਾ।
ਮੰਮੀ, ਆ ਕੋਮਲ ਕਦੋਂ ਕੁ ਦੀ ਆਈ ਆ?
ਕੋਮਲ ਕੱਲ ਦੀ ਆਈ ਆ।
ਅੱਛਾ।
ਹਾਂ।
ਹੋਰ ਕੋਮਲ, ਘਰ ਠੀਕ ਆ ਸਾਰੇ?
ਹਾਂਜੀ ਦੀਦੀ, ਵਧੀਆ, ਤੁਸੀਂ ਦੱਸੋ, ਠੀਕ ਜੇ?
ਹਾਂ, ਮੈਂ ਵੀ ਠੀਕ ਆ।
ਠੀਕ ਜੇ।
ਤੇ ਚੱਲ ਮੇਰਾ ਤੇ ਹੁਣ ਵਿਆਹ ਹੋ ਗਿਆ ਤੇ ਹੁਣ ਛੁੱਟੀਆਂ ਚ ਆਉਂਦੀ ਰਹੀ, ਠੀਕ ਆ?
ਹਾਂਜੀ, ਠੀਕ ਜੀ।
ਇਹ ਨਾ ਹੋਏ ਵੀ ਮੈਂ ਚੱਲ ਗਈ ਤੇ ਦੀਦੀ ਤੇ ਇੱਥੇ ਹੀ ਆ ਨਾ।
ਹਾਂਜੀ ਹਾਂਜੀ।
ਨਾਲੇ ਪੁੱਤ, ਜਦੋਂ ਅਗਲੀ ਵਾਰੀ ਆਉਣਾ ਵਾ ਨਾ ਤੇ ਸਾਰੇ ਜਾਣੇ ਆਇਓ।
ਹਾਂਜੀ ਹਾਂਜੀ ਮੰਮੀ ਜੀ, ਸਾਰੇ ਜਾਣੇ ਆਵਾਂਗੇ। ਮੈਂ ਤੇ ਮੰਮੀ ਨੂੰ ਕਿਹਾ ਸੀਗਾ ਵੀ ਚੱਲੀਏ ਸਾਰੇ ਜਾਣੇ, ਬਸ ਇਦਾਂ ਹੀ ਕਹਿੰਦੇ ਜੇ ਉਹਨਾਂ ਦੇ ਪ੍ਰਾਹੁਣੇ ਪ੍ਰਾਹੁਣੇ ਘਰ ਹੋਣੇ ਆ ਤੇ ਤੁਸੀਂ ਦੋਵੇਂ ਜਾਣੇ ਹੋ ਆਓ।
ਪੁੱਤ, ਥੱਕ ਗਿਆ ਹੋਣਾ ਵਾ ਤੂੰ, ਜਾ ਘੜੀ ਰੈਸਟ ਕਰ ਲੈ ਉੱਧਰ ਦੂਸਰੇ ਕਮਰੇ 'ਚ ਜਾ ਕੇ।
ਉਹ ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ, ਥਕਾਵਟ ਕਾਹਦੀ ਹੋਣੀ ਆ।
ਕੋਈ ਗੱਲ ਨਹੀਂ ਕਾਹਦੀ, ਤੁਸੀਂ ਰਸਤੇ 'ਚ ਕਹਿਣ ਤੇ ਰਹਿ ਗਏ ਕਿ ਥਕਾਵਟ ਹੋਈ ਆ, ਜਾਓ ਕਰ ਲਓ ਰੈਸਟ ਜਾ ਕੇ।
ਚਲੋ ਠੀਕ ਆ ਫਿਰ, ਤੁਸੀਂ ਕਹਿਣ ਡੇ ਜੇ ਤੇ।
ਸੰਦੀਪ, ਮੰਮੀ ਦੱਸਣ ਡੇ ਸੀ ਕਿ ਵਿਆਹ ਵਾਲੇ ਦਿਨ ਵੀ ਤੈਨੂੰ ਚੱਕਰ ਜਿਹਾ ਆ ਗਿਆ ਸੀ। ਤੇਰੇ ਸਹੁਰੇ ਕੋਈ ਗਲਤ ਨਹੀਂ ਸੀ ਕਰਦੇ?
ਦੀਦੀ, ਮੇਰੇ ਨਾਲ ਤਾਂ ਨਹੀਂ ਕਿਸੇ ਨੇ ਕੋਈ ਗੱਲ ਕੀਤੀ।
ਸੰਦੀਪ, ਚੰਗੀ ਗੱਲ ਆ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਪਰ ਇੱਕ ਨਾ ਇੱਕ ਦਿਨ ਤੇ ਇਹ ਸੱਚ ਸਾਹਮਣੇ ਆਉਣਾ ਹੀ ਆਉਣਾ।
ਦੀਦੀ, ਤੁਸੀਂ ਦੱਸੋ ਫਿਰ ਮੈਂ ਕੀ ਕਰਾਂ? ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿ ਮੇਰੇ ਨਾਲ ਹੁੰਦਾ ਕੀ ਆ।
ਮੈਂ ਤੇ ਮੰਮੀ ਨੂੰ ਕਹਿਣ ਡਈ ਆ ਕਿ ਸਾਰਾ ਕੁਝ ਆਪਾਂ ਉਹਨਾਂ ਨੂੰ ਸੱਚ-ਸੱਚ ਦੱਸ ਦਈਏ, ਜਿਹੜਾ ਬਾਅਦ ਵਿੱਚ ਕੋਈ ਪੰਗਾ ਨਾ ਪਵੇ।
ਅਮਨ, ਤੂੰ ਚੁੱਪ ਕਰ। ਤੈਨੂੰ ਕੀ ਲੱਗਦਾ ਵਾ, ਸੱਚ ਸੱਚ ਦੱਸ ਦਾਂਗੇ ਤਾਂ ਉਹ ਬਹੁਤ ਖੁਸ਼ ਹੋਣਗੇ ਵੀ ਚੰਗਾ ਕੀਤਾ ਤੁਸੀਂ ਦੱਸਤਾ ਸਾਨੂੰ। ਅਜੇ ਤਾਂ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਣ ਡਿਆ ਵੀ ਕੀ ਹੋਣ ਡਿਆ ਇਹਨੂੰ। ਵੱਡੀ ਆਈ ਤੂੰ ਸੱਚ ਦੱਸਣ ਵਾਲੀ, ਅੱਗੇ ਤੂੰ ਘਰ ਬੈਠੀ, ਮੁੜ ਕੇ ਉਹ ਵੀ ਆਣ ਕੇ ਬਹਿ ਜੂਗੀ।
ਮੰਮੀ, ਤਾਂ ਹੀ ਤੇ ਮੈਂ ਕਹਿੰਨੀ ਆ, ਅੱਗੇ ਮੈਂ ਘਰ ਆ ਕੇ ਬੈਠੀ ਆ ਤੇ ਹੁਣ ਇਹ ਨਾ ਆ ਜੇ।
ਕਿਤੇ ਨਹੀਂ ਆਉਂਦੀ ਉਹ। ਮੈਂ ਤੈਨੂੰ ਉਦਣ ਵੀ ਇਹ ਗੱਲ ਕਹੀ ਸੀ ਵੀ ਤੇਰੀ ਕਿਸਮਤ ਤੇਰੇ ਨਾਲ ਤੇ ਉਹਦੀ ਕਿਸਮਤ ਉਹਦੇ ਨਾਲ। ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ ਕੋਈ ਵੀ।
ਮੰਮੀ, ਦੀਦੀ ਬਿਲਕੁਲ ਸਹੀ ਕਹਿੰਦੇ ਆ। ਮੈਨੂੰ ਵੀ ਇਦਾਂ ਹੀ ਲੱਗਦਾ ਵਾ ਕਿ ਸਾਨੂੰ ਸਾਰਾ ਕੁਝ ਸੱਚ-ਸੱਚ ਦੱਸ ਦੇਣਾ ਚਾਹੀਦਾ ਉਹਨਾਂ ਨੂੰ।
ਕੀ ਦੋਵੇਂ ਭੈਣਾਂ ਮੇਰੇ ਮਗਰ ਪੈ ਗਈਆਂ ਜੋ? ਕੀ ਦੱਸਾਂ ਮੈਂ ਉਹਨਾਂ ਨੂੰ ਕਿ ਇਹਨੂੰ ਪਿਛਲੇ ਜਨਮ ਦਾ ਚੇਤਾ ਆਉਂਦਾ ਵਾ?
ਚੱਲ ਕੋਈ ਨਹੀਂ ਸੰਦੀਪ, ਮੰਮੀ ਫਿਰ ਵੀ ਸਿਆਣੇ ਆ। ਤੂੰ ਇਸ ਗੱਲ ਦੀ ਫਿਕਰ ਨਾ ਕਰ, ਜਿੱਦਾਂ ਚੱਲਦਾ ਉਦਾਂ ਹੀ ਚੱਲਣ ਦੇ।
ਠੀਕ ਆ ਦੀਦੀ, ਪਰ ਸੋਚ ਕੇ ਡਰ ਲੱਗਦਾ ਏ, ਜਦੋਂ ਮੇਰੇ ਸਹੁਰੇ ਘਰ ਪਤਾ ਲੱਗੂਗਾ ਤਾਂ ਕੀ ਸੋਚਣਗੇ ਮੇਰੇ ਬਾਰੇ ਵੀ ਇਹਨੂੰ ਕੀ ਹੁੰਦਾ ਵਾ।
ਚੱਲ ਕੋਈ ਨਹੀਂ, ਤੂੰ ਨਾ ਵਾਹਿਗੁਰੂ ਤੇ ਭਰੋਸਾ ਰੱਖ ਤੇ ਸਵੇਰੇ ਉੱਠ ਕੇ ਨਾ ਪਾਠ ਕਰਿਆ ਕਰ, ਆਪੇ ਵਾਹਿਗੁਰੂ ਸਾਰਾ ਕੁਝ ਠੀਕ ਕਰੂਗਾ। ਚੰਗਾ।
ਜੇ ਮੇਰੇ ਆਪਣੇ ਮਾਂ ਪਿਓ ਹੁੰਦੇ ਤੇ ਮੈਨੂੰ ਕਦੀ ਇਹੋ ਜਿਹੇ ਦੁੱਖ ਨਹੀਂ ਵੇਖਣੇ ਪੈਣੇ ਜਿਹੜੇ ਹੁਣ ਵੇਖਣ ਡਿਆ। ਇੱਥੇ ਹੀ ਪੰਜ ਮਿੰਟ ਆਰਾਮ ਕਰਕੇ ਬਹਿ ਜਾਂਦਾ ਵਾਂ। ਬਾਂਹ ਤੇ ਮੇਰੀ ਅੱਗੇ ਨਹੀਂ ਚੱਲਣ ਡਈ। ਉੱਤੋਂ ਤਾਇਆ ਵੀ ਮੈਨੂੰ ਇੰਨਾ ਮਾਰਦਾ ਵਾ, ਕੋਈ ਗੱਲ ਹੀ ਨਹੀਂ ਆ। ਹੇ ਰੱਬਾ, ਜੇ ਮੇਰੀ ਆਪਣੀ ਮਾਂ ਹੁੰਦੀ ਤੇ ਮੈਨੂੰ ਕਦੀ ਇਹੋ ਜਿਹੇ ਦੁੱਖ ਨਹੀਂ ਵੇਖਣੇ ਪੈਣੇ।
ਹਾਂ, ਆ ਗਏ?
ਹੋਰ ਕੀ, ਆਉਣਾ ਸੀਗਾ।
ਕਿੱਦਾਂ ਰਿਹਾ ਸਫ਼ਰ ਫਿਰ?
ਵਧੀਆ ਰਿਹਾ।
ਸਹੁਰਿਆਂ ਪਿੰਡੋਂ ਚੰਗਾ ਚੋਖਾ ਖਾ ਕੇ ਆਇਆ ਫਿਰ, ਹੈਂ? ਹਾਂ।
ਕਿੰਨੀ ਗਰਮੀ ਬਾਹਰ।
ਗਰਮੀ ਨੇ ਤੇ ਵੱਟ ਹੀ ਕੱਢੇ ਪਏ ਆ, ਅਜੇ ਤੇ ਗਾਂਹ ਜੂਨ ਜੁਲਾਈ ਆਉਣਾ ਆ।
ਹਾਂਜੀ, ਪਾਣੀ ਲਿਆਵਾਂ, ਪੀਓਗੇ?
ਨਹੀਂ, ਕੋਈ ਗੱਲ ਨਹੀਂ, ਲੈ ਆਉਂਦੇ ਮੰਮੀ ਹੋਣੀ।
ਅੱਛਾ।
ਓਹੋ, ਤੇ ਯਾਰ ਮੇਰੀ ਗੱਲ ਸੁਣੋ।
ਹਾਂਜੀ।
ਉਹ ਤੁਹਾਡੀ ਵੱਡੀ ਭੈਣ ਵਿਆਹ ਤੇ ਤੇ ਆਈ ਨਹੀਂ?
ਤੁਹਾਨੂੰ ਪਤਾ ਤਾਂ ਹੈ, ਉਹਨਾਂ ਦਾ ਮੂਡ ਨਹੀਂ ਸਹੀ।
ਮੂਡ ਨਹੀਂ ਸਹੀ? ਲੈ, ਛੋਟੀ ਭੈਣ ਦੇ ਵਿਆਹ ਤੇ ਜਾਣ ਲਈ ਮੂਡ ਚਾਹੀਦਾ।
ਤੁਹਾਨੂੰ ਦੱਸਿਆ ਹੋਣਾ ਮੰਮੀ ਜੀ ਨੇ, ਤੁਹਾਨੂੰ ਨਹੀਂ ਪਤਾ?
ਨਾ, ਮੈਨੂੰ ਤਾਂ ਨਹੀਂ ਕਿਸੇ ਗੱਲ ਦਾ ਪਤਾ, ਕੀ ਹੋਇਆ?
ਉਹਨਾਂ ਦਾ ਨਾ ਡਿਵੋਰਸ ਹੋਇਆ ਹੈ।
ਉਹ ਅੱਛਾ, ਤਾਂ ਹੀ ਫਿਰ ਵਿਆਹ ਵੀ ਦੇਖਣ ਦਾ ਜੀ ਨਹੀਂ ਕਰਦਾ ਹੈ ਨਾ।
ਹਾਂਜੀ।
ਕਿੰਨਾ ਟਾਈਮ ਹੋਇਆ ਡਿਵੋਰਸ ਹੋਏ ਨੂੰ?
ਥੋੜ੍ਹਾ ਹੀ ਟਾਈਮ ਹੋਇਆ ਅਜੇ, ਤਾਂ ਕਰਕੇ ਫਿਰ ਦਿਲ ਨਹੀਂ ਕੀਤਾ ਉਹਨਾਂ ਦਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕੀ ਕਰ ਸਕਦੇ ਆ ਜਦੋਂ ਗਾਂਹ ਪਰਿਵਾਰ ਨਾ ਚੰਗਾ ਮਿਲੇ ਤੇ।
ਹਾਂਜੀ।
ਨਹੀਂ ਤੇ ਕਿਸੇ ਦਾ ਜੀ ਥੋੜ੍ਹੀ ਕਰਦਾ ਹੈ ਵੱਖ ਹੋਣ ਦਾ।
ਵੈਸੇ ਗੱਲ ਕੀ ਹੋਈ ਸੀਗੀ?
ਉਹਨਾਂ ਦੇ ਸਹੁਰੇ ਨਹੀਂ ਚੰਗੇ ਹੈਗੇ, ਲਾਲਚੀ ਬਹੁਤ ਹੀ।
ਯਾਰ ਲੋਕੀ ਪਤਾ ਨਹੀਂ ਕਿਉਂ ਨਹੀਂ ਸੋਚਦੇ ਵੀ ਜਿੰਨੇ ਆਪਣੀ ਕੁੜੀ ਦੇਤੀ ਆ, ਹੋਰ ਤੁਹਾਨੂੰ ਕੀ ਚਾਹੀਦਾ ਹੈ?
ਮੈਨੂੰ ਵੀ ਇਹੋ ਡਰ ਸੀ ਕਿ ਕਿਤੇ ਮੇਰੇ ਸਹੁਰੇ ਵੀ ਇਦਾਂ ਦੇ ਨਾ ਨਿਕਲਣ, ਪਰ ਹੁਣ ਇਹ ਵੇਖ ਕੇ ਬਹੁਤ ਖੁਸ਼ੀ ਹੁੰਦੀ ਆ ਕਿ ਤੁਸੀਂ ਸਾਰੇ ਜਾਣੇ ਬਹੁਤ ਚੰਗੇ ਜੇ।
ਤੇ ਲੈ ਅਸੀਂ ਚੰਗੇ ਹੀ ਆ, ਹੋਰ ਸਾਡੀਆਂ ਕਿਹੜੀਆਂ ਥਾਣੇ ਫੋਟੋਆਂ ਲੱਗੀਆਂ।
ਨਹੀਂ, ਇਦਾਂ ਦੀ ਨਹੀਂ ਗੱਲ ਹੈ।
ਮੰਮੀ ਲੈ ਆਓ ਪਾਣੀ ਪੂਣੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਠੀਕ ਹੈ, ਬਹਿ ਜਾਓ।
ਹੋਰ ਸਤਿ ਸ਼੍ਰੀ ਅਕਾਲ ਪੁੱਤ, ਮੰਮੀ ਠੀਕ ਆ?
ਠੀਕ ਨੇ।
ਅੱਛਾ, ਤੇ ਹੋਰ ਕਿੱਦਾਂ ਪ੍ਰਾਹੁਣੇ ਚਲ ਗਏ ਸਾਰੇ ਕਿ ਇੱਥੇ ਹੀ ਆ?
ਨਹੀਂ, ਪ੍ਰਾਹੁਣੇ ਤੇ ਸਾਰੇ ਚਲ ਗਏ ਆ, ਮਾਸੀ ਦੀ ਬੇਟੀ ਇੱਥੇ ਆ।
ਚੱਲ ਵਧੀਆ ਹੋਇਆ।
ਹਾਂਜੀ।
ਹੋਰ?
ਹੋਰ ਸਭ ਠੀਕ ਠਾਕ ਆ। ਆ ਗਏ ਦੀਦੀ ਨਹੀਂ ਕਦੋਂ ਕੁ ਆਏ ਹੈਗੇ?
ਹਾਂ, ਉਹ ਤੇ ਕੱਪੜੇ ਖਰੀਦ ਕੇ ਉਦੋਂ ਹੀ ਆ ਗਏ ਸੀ ਥੋੜੀ ਦੇਰ 'ਚ ਹੀ।
ਅੱਛਾ, ਠੀਕ ਹੈ।
ਤੇ ਮੇਰੀ ਗੱਲ ਸੁਣ, ਚਾਹ ਬਣਾਵਾਂ ਤੁਹਾਡੇ ਵਾਸਤੇ?
ਨਹੀਂ ਮੰਮੀ ਜੀ, ਗਰਮੀ ਬਹੁਤ ਆ।
ਆਹੋ ਸੰਦੀਪ, ਗਰਮੀ ਤੇ ਬੜੀ ਆ। ਤੁਸੀਂ ਏਦਾਂ ਕਰੋ, ਕੱਪੜੇ ਕੁਪੜੇ ਬਦਲ ਲਓ।
ਹਾਂਜੀ।
ਯਾਰ ਉਹ ਕੱਲ ਮੈਂ ਗੱਡੀ ਦੀ ਚਾਬੀ ਫੜਾਈ ਸੀ, ਉਹ ਕਿੱਥੇ ਰੱਖੀ ਆ?
ਤੁਸੀਂ ਕਿੱਥੇ ਚੱਲੇ ਜੇ?
ਉਹ ਮੈਂ ਇੱਥੇ ਮਾੜਾ ਜਿਹਾ ਸ਼ਹਿਰ ਚੱਲਿਆ ਸੀਗਾ, ਹੁਣੇ ਆ ਜਾਣਾ ਬਸ।
ਚਲੋ ਠੀਕ, ਮੈਂ ਦਿੰਨੀ ਆ।
ਜੀਤੇ, ਕਿੱਦਾਂ ਸਿੰਮੀ ਦਾ ਆਇਆ ਫੋਨ, ਹੋਈ ਗੱਲ?
ਹਾਂਜੀ ਮੰਮੀ, ਆਇਆ ਸੀ ਫੋਨ, ਪਹੁੰਚ ਗਈ ਆ ਠੀਕ ਠਾਕ ਉੱਥੇ।
ਚੱਲ ਵਧੀਆ ਹੋਇਆ।
ਕਹਿਣ ਡਈ ਸੀ ਮੰਮੀ ਨੂੰ ਵੀ ਕਰਾਂਗੀ ਫੋਨ।
ਨਾ, ਮੈਨੂੰ ਤਾਂ ਨਹੀਂ ਆਇਆ ਫੋਨ ਉਹਦਾ ਕੋਈ ਵੀ।
ਉਹ ਮੰਮੀ ਲਾਉਂਦੀ ਹੋਣੀ ਆ ਤੁਹਾਨੂੰ ਵੀ ਫੋਨ, ਤੁਹਾਨੂੰ ਪਤਾ ਆਪਣੇ ਪਿੰਡ 'ਚ ਰੇਂਜ ਰੂੰਜ ਵੀ ਘੱਟ ਆਉਂਦੀ ਆ।
ਅੱਛਾ, ਮੇਰੇ ਫੋਨ ਦੀ ਰੇਂਜ ਘੱਟ ਆਉਂਦੀ ਆ ਤੇ ਤੇਰੀ ਰੇਂਜ ਪੂਰੀ ਆ। ਦੱਸ, ਤੂੰ ਵੀ ਤੇ ਇਸੇ ਪਿੰਡ 'ਚ ਹੀ ਬੈਠਾ ਆ।
ਉਹ ਨਹੀਂ ਮੰਮੀ, ਤੂੰ ਤੇ ਗੁੱਸਾ ਹੀ ਕਰ ਗਈ ਆ।
ਨਹੀਂ ਤਾਈ ਜੀ, ਨਹੀਂ ਤਾਈ ਜੀ, ਮੇਰਾ ਹੱਥ ਨਾ ਜਲਾਓ ਤਾਈ ਜੀ, ਤਾਈ ਜੀ ਨਹੀਂ। ਛੱਡੋ ਮੇਰਾ ਹੱਥ।
ਮੰਮੀ, ਆ ਸੰਦੀਪ ਦੀ ਆਵਾਜ਼ ਨਹੀਂ ਗਈ?
ਆਹੋ ਆਹ ਜਿੱਤੇ ਵੇਖੀਏ।